ਹੂੰ। ਲਓ ਜੀ, ਆ ਗਏ ਆਪਾਂ ਖੇਤ ਫੌਜੀ ਦੀ ਰੋਟੀ ਲੈ ਕੇ। ਸਾਫ ਸਫਾਈ ਕਰਦਾ ਮੁੰਡਾ। ਉਧਰੋਂ ਤਾਇਆ ਲੱਗਿਆ ਪਿਆ, ਦੇਖ ਸਾਰਾ ਵਧੀਆ ਬਣਾਤਾ। ਬਾਈ ਬਹੁਤ ਵੱਟੀ ਜਾਂਦੇ ਆ।
ਸਾਡੇ ਸਿਲੰਡਰ, ਗੁੜ ਦਾ ਡੱਬਾ,
ਹੈ? ਗੁੜ ਦਾ ਡੱਬਾ, ਸਿਲੰਡਰ,
ਚਾਹ ਦਾ ਡੱਬਾ।
ਚਾਹ ਦਾ ਡੱਬਾ। ਆ ਲੋ ਜੀ, ਕਾਲੇ ਗਲੇ ਬਣ ਗਏ। ਕਿਉਂ ਕਾਲੇ, ਕਿਵੇਂ ਆ?
ਹਾਂ ਜੀ, ਚਾਹ ਪੀਓ।
ਠੀਕ ਹੈ ਜੀ।
ਹਾਂ ਜੀ, ਹਾਂ, ਵਧੀਆ।
ਆ ਦੇਖੋ ਜੀ, ਛੋਟਾ ਜਿਹਾ ਸਿਲੰਡਰ ਧਰਿਆ ਹੋਇਆ ਕਾਲੇ ਨੇ, ਇੱਥੇ ਹੀ ਸਾਰੇ ਪ੍ਰਬੰਧ ਕਰਕੇ ਰੱਖਦਾ।
ਸੇਵਾ ਦਾ ਚਾਹ ਪੀ ਜਾਂਦੇ ਨੇ।
ਹੂੰ। ਕੱਲ ਆਪਾਂ ਭੁੱਲ ਗਏ ਵੀਡੀਓ ਬਣਾਉਣੀ, ਕੱਲ ਘਾਰੇ ਬਹੁਤ ਵੱਡੇ ਵੱਡੇ ਪਏ ਸੀਗੇ।
ਪਰ ਸੁੰਬਰ ਦੇ ਨਹੀਂ ਬਣਾਈ।
ਹਾਂ, ਨਾ ਸੰਬਰ ਦੇ ਦੀ ਬਣ ਗਈ ਥੋੜੀ ਜੀ।
ਆ ਵੀ ਤਾਇਆ ਸੁੰਬਰੀ ਜਾਂਦਾ,
ਹਾਂ, ਨਾ ਨਾ ਤਾਂ ਉਹ ਵੀ ਬਣਾਤੀ।
ਕਾਲਾ ਚਾਹ ਬਣਾਈ ਜਾਂਦਾ।
ਹੂੰ। ਕੱਲ ਬਈ ਬਹੁਤ ਵੱਡੇ ਵੱਡੇ ਘਾਰੇ ਪਏ ਸੀਗੇ, ਬਸ ਉਦੋਂ ਫੋਨ ਨਹੀਂ ਸੀ, ਫੋਨ ਘਰੇ ਪਿਆ ਸੀ ਸਾਡਾ।
ਅੱਜ ਗਰਮੀ ਵਾਲੀ ਐ।
ਅੱਜ ਗਰਮੀ ਬਹੁਤ ਹੈ।
ਚੱਲ ਟਾਈਮ ਸ਼ਿਮਲਾ ਦੀ।
ਹੈਂ?
ਚੱਲ ਕਹੇ ਸ਼ਿਮਲਾ ਦੀ ਆ ਨਾ।
ਹੂੰ। ਕਾਲੇ ਨੂੰ ਕਹਿੰਦੇ ਪੂਰਾ ਹਿਸਾਬ ਆ ਚਾਹ ਬਣਾਉਣ ਦਾ।
ਆਜੋ ਭਰਾਵੋ, ਤੁਸੀਂ ਵੀ ਪੀ ਲਓ ਘੁੱਟ ਘੁੱਟ।
ਹਾਂ ਹਾਂ, ਬੁਲਾਉਣੇ, ਆ ਜਾਓ ਆ ਜਾਓ ਬਾਈ। ਸਾਰੇ ਪ੍ਰਬੰਧ ਨੇ। ਆ ਦੇਖੋ, ਛੋਟਾ ਜਿਹਾ ਗੈਸ ਧਰਿਆ ਹੋਇਆ ਸਿਲੰਡਰ, ਛੋਟਾ ਜਿਹਾ ਪਤੀਲਾ, ਛੋਟਾ ਜਿਹਾ ਕਾਲਾ।